ਮੇਰਾ ਨਾਮ ਅਨੁਸ਼ਕਾ ਹੈ। ਮੇਰੀ ਉਮਰ ਵਿਆਹ ਯੋਗ ਹੋ ਚੁੱਕੀ ਸੀ ਅਤੇ ਮੇਰਾ ਰਿਸ਼ਤਾ ਵੀ ਤੈਅ ਹੋ ਗਿਆ ਸੀ। ਇਹ ਰਿਸ਼ਤਾ ਬਹੁਤ ਮੁਸ਼ਕਲ ਨਾਲ ਹੋਇਆ ਸੀ। ਸਾਨੂੰ ਮੁੰਡੇ ਵਾਲਿਆਂ ਦੀਆਂ ਬਹੁਤ ਸਾਰੀਆਂ ਗੱਲਾਂ ਸੁਣਨੀਆਂ ਪਈਆਂ ਸਨ। ਇੱਕ ਇੱਕ ਪੈਸਾ ਜੋੜ ਕੇ ਦਾਜ ਤਿਆਰ ਕੀਤਾ ਗਿਆ ਸੀ। ਘਰ ਵਿੱਚ ਇੰਨਾ ਚਿੰਤਾ ਅਤੇ ਤਣਾਅ ਦਾ ਮਾਹੌਲ ਸੀ ਕਿ ਦਿਲ ਕਰਦਾ ਸੀ ਕਿ ਵਿਆਹ ਤੋਂ ਹੀ ਇਨਕਾਰ ਕਰ ਦਿਆਂ। ਮਾਤਾ-ਪਿਤਾ ਨੇ ਕਰਜ਼ਾ ਲੈ ਕੇ ਹੋਣ ਵਾਲੇ ਸਹੁਰੇ ਘਰ ਵਾਲਿਆਂ ਦੀ ਹਰ ਜ਼ਰੂਰਤ ਅਤੇ ਮੰਗ ਪੂਰੀ ਕੀਤੀ ਸੀ। ਇੱਥੋਂ ਤੱਕ ਕਿ ਉਹਨਾਂ ਦੇ ਕੱਪੜਿਆਂ ਦਾ ਖਰਚਾ ਵੀ ਮੇਰੇ ਮਾਤਾ-ਪਿਤਾ ਨੇ ਚੁੱਕਿਆ ਸੀ। ਹੁਣ ਮੇਰੀ ਆਪਣੀ ਖਰੀਦਦਾਰੀ ਬਾਕੀ ਰਹਿ ਗਈ ਸੀ। ਮੈਂ ਆਪਣੀ ਜ਼ਰੂਰਤ ਦੀਆਂ ਬਹੁਤ ਸਾਰੀਆਂ ਚੀਜ਼ਾਂ ਛੱਡ ਦਿੱਤੀਆਂ ਸਨ, ਪਰ ਕੁਝ ਚੀਜ਼ਾਂ ਅਜਿਹੀਆਂ ਸਨ ਜੋ ਮੈਂ ਵੀ ਲੈਣੀਆਂ ਸਨ। ਇਹਨਾਂ ਜ਼ਰੂਰਤਾਂ ਲਈ ਮੈਂ ਇੱਕ ਕੱਪੜੇ ਦੀ ਦੁਕਾਨ 'ਤੇ ਖੜ੍ਹੀ ਸੀ। ਸੋਚਿਆ ਕਿ ਦੋ ਚਾਰ ਸੂਟ ਮੈਂ ਵੀ ਸਿਲਵਾ ਲਵਾਂ, ਪਰ ਉੱਥੇ ਇੱਕ ਅਜਿਹੀ ਘਟਨਾ ਵਾਪਰੀ ਕਿ ਮੈਂ ਹੈਰਾਨ ਰਹਿ ਗਈ। ਦੁਕਾਨ ਵਾਲਾ ਬਹੁਤ ਹੀ ਕੰਜੂਸ ਆਦਮੀ ਲੱਗ ਰਿਹਾ ਸੀ। ਉਹ ਇੱਕ ਸੂਟ ਦੀ ਕੀਮਤ ਬਹੁਤ ਜ਼ਿਆਦਾ ਦੱਸ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਇਹੀ ਇੱਕੋ ਦਾਮ ਹੈ, ਲੈਣਾ ਹੈ ਤਾਂ ਲੈ ਲਓ, ਨਹੀਂ ਤਾਂ ਅੱਗੇ ਦੂਜੀ ਦੁਕਾਨ 'ਤੇ ਚਲੇ ਜਾਓ। ਮੈਂ ਮਨ ਵਿੱਚ ਕਿਹਾ ਕਿ ਕਿੰਨਾ ਬਦਤਮੀਜ਼ ਆਦਮੀ ਹੈ, ਪਰ ਮੈਨੂੰ ਕੱਪੜੇ ਪਸੰਦ ਆ ਚੁੱਕੇ ਸਨ। ਇਸ ਲਈ ਮੈਂ ਖੜ੍ਹੀ ਸੋਚ ਰਹੀ ਸੀ ਕਿ ਕੀ ਕਰਾਂ। ਮੇਰੇ ਕੋਲ ਪੈਸੇ ਸਨ, ਪਰ ਜੇ ਮੈਂ ਇਸੇ ਦੁਕਾਨ ਤੋਂ ਕੱਪੜੇ ਖਰੀਦ ਲਏ ਤਾਂ ਫਿਰ ਘਰ ਵਾਪਸ ਜਾਣ ਲਈ ਪੈਸੇ ਨਹੀਂ ਬਚਣਗੇ। ਇਸੇ ਉਲਝਣ ਵਿੱਚ ਸੀ ਕਿ ਨਾ ਜਾਣੇ ਕਿੱਥੋਂ ਇੱਕ ਫਕੀਰ ਭਿਖਾਰੀ ਦੁਕਾਨ ਵਿੱਚ ਆ ਗਿਆ। ਉਹ ਕਾਫ਼ੀ ਲੰਬਾ ਅਤੇ ਮਜ਼ਬੂਤ ਸਰੀਰ ਵਾਲਾ ਲੱਗ ਰਿਹਾ ਸੀ। ਉਸ ਦੇ ਚਿਹਰੇ 'ਤੇ ਸਫੇਦ ਦਾੜ੍ਹੀ ਸੀ, ਵਾਲ ਵੀ ਸਫੇਦ ਸਨ ਅਤੇ ਉਸ ਦਾ ਪਹਿਰਾਵਾ ਵੀ ਕੁਝ ਅਜੀਬ ਜਿਹਾ ਸੀ। ਉਹ ਭੀਖ ਮੰਗਦਾ ਹੋਇਆ ਦੁਕਾਨ ਵਿੱਚ ਆ ਗਿਆ। ਦੁਕਾਨਦਾਰ ਨੇ ਉਸ ਨੂੰ ਝਿੜਕਦੇ ਹੋਏ ਕਿਹਾ, "ਬਾਹਰ ਨਿਕਲੋ, ਤੁਹਾਨੂੰ ਅੰਦਰ ਕਿਸ ਨੇ ਆਉਣ ਦਿੱਤਾ?" ਤਾਂ ਉਹ ਭਿਖਾਰੀ ਬੋਲਿਆ, "ਮੇਰੀ ਗੱਲ ਸੁਣ ਲੈ ਬੱਚਾ, ਜੇ ਤੂੰ ਅੱਜ ਮੈਨੂੰ ਇੱਕ ਰੋਟੀ ਖਵਾ ਦੇਵੇਂਗਾ ਤਾਂ ਤੈਨੂੰ ਕਰੋੜ ਰੁਪਏ ਮਿਲਣਗੇ।" ਮੈਂ ਇਹ ਸੁਣ ਕੇ ਹੈਰਾਨ ਹੋ ਗਈ। ਮੈਂ ਸੋਚਿਆ ਕਿ ਅੱਜ ਕੱਲ੍ਹ ਦੇ ਲੋਕ ਭੀਖ ਮੰਗਣ ਲਈ ਕੀ ਕੀ ਤਰੀਕੇ ਕੱਢ ਲੈਂਦੇ ਨੇ। ਦੁਕਾਨਦਾਰ ਨੇ ਮਜ਼ਾਕ ਵਿੱਚ ਕਿਹਾ, "ਅੱਛਾ, ਤਾਂ ਮੈਂ ਤੈਨੂੰ ਜਿੰਨੀਆਂ ਰੋਟੀਆਂ ਖਵਾਵਾਂਗਾ, ਓਨੇ ਹੀ ਕਰੋੜ ਮਿਲਣਗੇ?" ਭਿਖਾਰੀ ਨੇ ਕਿਹਾ, "ਹਾਂ, ਜਿੰਨੀਆਂ ਰੋਟੀਆਂ ਖਵਾਵੇਂਗਾ, ਓਨਾ ਹੀ ਧਨ ਮਿਲੇਗਾ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਵੀ ਉਸ ਵੱਲ ਧਿਆਨ ਦੇਣ ਲੱਗੀ, ਕਿਉਂਕਿ ਉਸ ਦੇ ਸ਼ਬਦਾਂ ਵਿੱਚ ਅਜੀਬ ਆਕਰਸ਼ਣ ਸੀ। ਪਰ ਦੁਕਾਨਦਾਰ ਨੇ ਉਸ ਨੂੰ ਧੱਕਾ ਦੇ ਕੇ ਦੁਕਾਨ ਤੋਂ ਬਾਹਰ ਕੱਢ ਦਿੱਤਾ।
ਅਤੇ ਬੋਲਿਆ, "ਜਾ, ਜਿੰਨੇ ਪੈਸੇ ਤੂੰ ਕਹਿ ਰਿਹਾ ਹੈ, ਉਹਨਾਂ ਨਾਲ ਆਪ ਰੋਟੀ ਖਾ ਲੈ।" ਫ਼ਕੀਰ ਬੋਲਿਆ, "ਮੈਂ ਨਹੀਂ ਦੇਵਾਂਗਾ, ਭਗਵਾਨ ਦੇਵੇਗਾ। ਜੋ ਮੈਨੂੰ ਰੋਟੀ ਖਵਾਵੇਗਾ, ਭਗਵਾਨ ਉਸ ਨੂੰ ਧਨ ਦੇਵੇਗਾ।" ਦੁਕਾਨਦਾਰ ਬੋਲਿਆ, "ਹਾਂ ਹਾਂ, ਬਹੁਤ ਦੇਖੇ ਹਨ ਤੇਰੇ ਵਰਗੇ, ਰੋਜ਼ ਦੁਕਾਨ 'ਤੇ ਆਉਂਦੇ ਹਨ। ਤੁਹਾਡੇ ਵਰਗਿਆਂ ਨੂੰ ਤਾਂ ਭਗਵਾਨ ਦਾ ਵੀ ਡਰ ਨਹੀਂ ਰਿਹਾ। ਭਗਵਾਨ ਦਾ ਨਾਮ ਲੈ ਕੇ ਭੀਖ ਮੰਗਣਾ ਸ਼ੁਰੂ ਕਰ ਦਿੱਤਾ ਹੈ।" ਇੰਨਾ ਕਹਿ ਕੇ ਉਸ ਨੇ ਉਸ ਨੂੰ ਬੁਰੀ ਤਰ੍ਹਾਂ ਦੁਕਾਨ ਤੋਂ ਧੱਕਾ ਮਾਰ ਕੇ ਕੱਢ ਦਿੱਤਾ। ਇੱਥੋਂ ਤੱਕ ਕਿ ਭਿਖਾਰੀ ਆਖਰੀ ਵਿੱਚ ਜ਼ਮੀਨ 'ਤੇ ਡਿੱਗ ਗਿਆ। ਇਹ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ। ਮੈਂ ਸੋਚਿਆ, ਬੇਚਾਰਾ ਤਾਂ ਸਿਰਫ਼ ਰੋਟੀ ਹੀ ਮੰਗ ਰਿਹਾ ਸੀ, ਪੈਸੇ ਤਾਂ ਨਹੀਂ ਮੰਗੇ ਸਨ। ਸ਼ਾਇਦ ਉਸ ਨੂੰ ਸੱਚਮੁੱਚ ਭੁੱਖ ਲੱਗੀ ਹੋਵੇਗੀ ਅਤੇ ਰੋਟੀ ਮੰਗਣ ਲਈ ਉਸ ਨੇ ਅਜਿਹਾ ਤਰੀਕਾ ਅਪਣਾਇਆ ਹੋਵੇਗਾ। ਵੱਡੇ-ਵੱਡੇ ਦੁਕਾਨਦਾਰ ਵੀ ਤਾਂ ਆਪਣਾ ਸਮਾਨ ਵੇਚਣ ਲਈ ਕਈ ਤਰ੍ਹਾਂ ਦੇ ਬਹਾਨੇ ਬਣਾਉਂਦੇ ਹਨ। ਕਦੇ ਕਹਿੰਦੇ ਹਨ ਕਿ ਮਾਲ ਮਹਿੰਗਾ ਹੋ ਗਿਆ ਹੈ, ਕਦੇ ਕਹਿੰਦੇ ਹਨ ਕਿ ਬਾਹਰੋਂ ਆਇਆ ਹੈ, ਅਸੀਂ ਇੰਨੇ ਵਿੱਚ ਖਰੀਦਿਆ ਹੈ। ਜੇ ਇਹ ਲੋਕ ਆਪਣਾ ਸਮਾਨ ਵੇਚਣ ਲਈ ਝੂਠ ਬੋਲ ਸਕਦੇ ਹਨ ਤਾਂ ਉਹ ਗਰੀਬ ਜੋ ਰੋਟੀ ਲਈ ਕੋਈ ਬਹਾਨਾ ਬਣਾ ਰਿਹਾ ਸੀ, ਤਾਂ ਉਸ ਵਿੱਚ ਕੀ ਬੁਰਾਈ ਸੀ? ਮੈਂ ਵੀ ਦੁਕਾਨ ਛੱਡ ਦਿੱਤੀ ਅਤੇ ਬਾਹਰ ਨਿਕਲ ਗਈ। ਦੁਕਾਨਦਾਰ ਮੈਨੂੰ ਬੁਲਾਉਂਦਾ ਰਿਹਾ, ਪਰ ਮੈਂ ਉਸ ਦੀ ਗੱਲ ਨਹੀਂ ਸੁਣੀ। ਜਦੋਂ ਮੈਂ ਬਾਹਰ ਨਿਕਲੀ ਤਾਂ ਦੇਖਿਆ ਕਿ ਫ਼ਕੀਰ ਬਹੁਤ ਤੇਜ਼ੀ ਨਾਲ ਜਾ ਰਿਹਾ ਸੀ। ਮੈਂ ਉਸ ਨੂੰ ਆਵਾਜ਼ ਦਿੱਤੀ ਅਤੇ ਕਿਹਾ, "ਬਾਬਾ, ਇੱਕ ਗੱਲ ਸੁਣ ਲਓ।" ਉਹ ਰੁਕ ਗਿਆ। ਮੈਂ ਕਿਹਾ, "ਤੁਹਾਨੂੰ ਬਹੁਤ ਭੁੱਖ ਲੱਗੀ ਹੈ?" ਉਹ ਬੋਲਿਆ, "ਹਾਂ ਬੇਟੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਜੋ ਮੈਨੂੰ ਰੋਟੀ ਖਵਾਵੇਗਾ, ਉਸ ਨੂੰ ਕਰੋੜਾਂ ਰੁਪਏ ਮਿਲਣਗੇ।" ਮੈਂ ਕਿਹਾ, "ਕੋਈ ਗੱਲ ਨਹੀਂ, ਮੈਨੂੰ ਕਰੋੜਾਂ ਰੁਪਏ ਨਹੀਂ ਚਾਹੀਦੇ, ਮੈਂ ਤੁਹਾਨੂੰ ਰੋਟੀ ਲੈ ਕੇ ਦਿੰਦੀ ਹਾਂ।" ਮੈਂ ਇੱਕ ਹੋਟਲ ਵਿੱਚ ਗਈ ਅਤੇ ਹੋਟਲ ਵਾਲੇ ਨੂੰ ਕਿਹਾ, ਉਹਨਾਂ ਨੂੰ ਦਸ ਰੋਟੀਆਂ ਅਤੇ ਪਲੇਟ ਵਿੱਚ ਸਬਜ਼ੀ ਜਾਂ ਪੈਕ ਕਰਕੇ ਦੇ ਦਿਓ। ਮੈਂ ਜਾਣ ਬੁੱਝ ਕੇ ਖਾਣਾ ਵੱਧ ਮੰਗਵਾਇਆ ਤਾਂ ਕਿ ਉਹ ਦੋ ਵੇਲੇ ਖਾ ਸਕਣ। ਮੈਂ ਬਾਬੇ ਨੂੰ ਖਾਣੇ ਦਾ ਪੈਕੇਟ ਫੜਾਇਆ ਅਤੇ ਕਿਹਾ, "ਇਹ ਤੁਹਾਡਾ ਖਾਣਾ ਹੈ, ਤੁਸੀਂ ਇਸ ਨੂੰ ਹੁਣ ਵੀ ਖਾ ਸਕਦੇ ਹੋ ਅਤੇ ਰਾਤ ਨੂੰ ਵੀ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੀ, ਭਗਵਾਨ ਭਲਾ ਕਰਨਗੇ।" ਉਹਨਾਂ ਨੇ ਮੈਨੂੰ ਧਿਆਨ ਨਾਲ ਦੇਖਿਆ ਅਤੇ ਪੁੱਛਿਆ, "ਬੇਟੀ, ਤੁਹਾਡਾ ਨਾਮ ਕੀ ਹੈ?" ਮੈਂ ਆਪਣਾ ਨਾਮ ਦੱਸਿਆ। ਫਿਰ ਉਹਨਾਂ ਨੇ ਪੁੱਛਿਆ, "ਕਿੱਥੇ ਰਹਿੰਦੇ ਹੋ?" ਮੈਂ ਕਿਹਾ, "ਮੈਂ ਇੱਥੇ ਨੇੜੇ ਹੀ ਰਹਿੰਦੀ ਹਾਂ।" ਫਿਰ ਪੁੱਛਣ ਲੱਗੇ, "ਕਿਸ ਦੀ ਬੇਟੀ ਹੋ?" ਮੈਂ ਕਿਹਾ, "ਮੈਂ ਪੋਸਟ ਮਾਸਟਰ ਪ੍ਰਕਾਸ਼ ਦੀ ਬੇਟੀ ਹਾਂ।" ਉਹਨਾਂ ਨੇ ਕਿਹਾ, "ਭਗਵਾਨ ਤੁਹਾਡੇ ਮਾਤਾ-ਪਿਤਾ ਨੂੰ ਖੁਸ਼ੀਆਂ ਦੇਵੇ।" ਮੈਂ ਕਿਹਾ, "ਮੇਰਾ ਵਿਆਹ ਹੋਣ ਵਾਲਾ ਹੈ, ਬਸ ਮੇਰੇ ਲਈ ਦੁਆ ਮੰਗੋ ਕਿ ਮੇਰੀ ਆਉਣ ਵਾਲੀ ਜ਼ਿੰਦਗੀ ਚੰਗੀ ਹੋਵੇ।" ਬਾਬੇ ਨੇ ਕਿਹਾ, "ਈਸ਼ਵਰ ਦੀ ਇੱਛਾ ਨਾਲ ਸਭ ਕੁਝ ਠੀਕ ਹੋਵੇਗਾ। ਤੂੰ ਇੱਕ ਚੰਗੀ ਇਨਸਾਨ ਲੱਗਦੀ ਐਂ। ਚੰਗੇ ਲੋਕਾਂ ਨਾਲ ਹਮੇਸ਼ਾ ਚੰਗਾ ਹੀ ਹੁੰਦਾ ਹੈ।" ਬਾਬੇ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਮੈਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ। ਜਦੋਂ ਤੱਕ ਮੈਂ ਉੱਥੇ ਜਾ ਰਹੀ ਸੀ, ਉਹ ਲਗਾਤਾਰ ਆਸ਼ੀਰਵਾਦ ਦੇ ਰਹੇ ਸਨ। ਮੈਂ ਆਪਣੇ ਲਈ ਕੁਝ ਨਹੀਂ ਲਿਆ ਅਤੇ ਘਰ ਵੱਲ ਨਿਕਲ ਪਈ।
ਰਾਹ ਵਿੱਚ ਬਾਬੇ ਦੀਆਂ ਗੱਲਾਂ ਬਾਰੇ ਸੋਚ ਰਹੀ ਸੀ ਕਿ ਚੰਗੇ ਲੋਕਾਂ ਨਾਲ ਚੰਗਾ ਹੁੰਦਾ ਹੈ, ਪਰ ਮੇਰੇ ਨਾਲ ਕਦੇ ਕੁਝ ਚੰਗਾ ਨਹੀਂ ਹੋਇਆ ਸੀ। ਮੈਂ ਅਠਾਈ ਸਾਲ ਦੀ ਹੋ ਗਈ ਸੀ, ਫੇਰ ਜਾ ਕੇ ਮੇਰੇ ਲਈ ਇੱਕ ਚੰਗਾ ਰਿਸ਼ਤਾ ਆਇਆ। ਉਹ ਵੀ ਇਸ ਲਈ ਕਿ ਮੈਂ ਪੰਦਰਾਂ ਹਜ਼ਾਰ ਰੁਪਏ ਦੀ ਨੌਕਰੀ ਕਰਦੀ ਸੀ, ਇੱਕ ਸਕੂਲ ਵਿੱਚ ਪੜ੍ਹਾਉਂਦੀ ਸੀ। ਵਿਆਹ ਤੋਂ ਪਹਿਲਾਂ ਹੀ ਮੇਰੀ ਸੱਸ ਅਤੇ ਨਣਦਾਂ ਕਹਿ ਰਹੀਆਂ ਸਨ ਕਿ ਤੁਹਾਨੂੰ ਆਪਣੀ ਤਨਖਾਹ ਸਾਨੂੰ ਦੇਣੀ ਪਵੇਗੀ। ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਅਜਿਹੀਆਂ ਗੱਲਾਂ ਕਰ ਰਹੀਆਂ ਸਨ ਤਾਂ ਵਿਆਹ ਤੋਂ ਬਾਅਦ ਮੇਰਾ ਕੀ ਹਾਲ ਹੋਵੇਗਾ। ਇਹ ਗੱਲ ਮੈਨੂੰ ਮੇਰੀ ਨਣਦ ਨੇ ਫੋਨ ਤੇ ਦੱਸੀ ਸੀ। ਮੈਂ ਇਹ ਗੱਲ ਆਪਣੇ ਮਾਤਾ-ਪਿਤਾ ਨੂੰ ਨਹੀਂ ਦੱਸੀ, ਕਿਉਂਕਿ ਵੈਸੇ ਵੀ ਇਹ ਰਿਸ਼ਤਾ ਬਹੁਤ ਮੁਸ਼ਕਲ ਨਾਲ ਆਇਆ ਸੀ। ਜੇ ਇਹ ਵੀ ਦੱਸ ਦਿੰਦੀ ਤਾਂ ਉਹਨਾਂ ਦਾ ਦਿਲ ਦੁਖਦਾ। ਐਨੀ ਛੋਟੀ ਜਿਹੀ ਗੱਲ ਤੇ ਰਿਸ਼ਤਾ ਤੋੜਨਾ ਵੀ ਮੁਮਕਿਨ ਨਹੀਂ ਸੀ, ਪਰ ਉਹ ਪਰੇਸ਼ਾਨ ਜ਼ਰੂਰ ਹੋ ਜਾਂਦੇ ਕਿ ਪਤਾ ਨਹੀਂ ਸਾਡੀ ਬੇਟੀ ਦਾ ਭਵਿੱਖ ਕੀ ਹੋਵੇਗਾ। ਇਸ ਤੋਂ ਇਲਾਵਾ ਮੈਨੂੰ ਇੱਕ ਹੋਰ ਬਹੁਤ ਵੱਡੀ ਗੱਲ ਪਤਾ ਲੱਗੀ। ਸਾਡੀ ਮੰਗਣੀ ਵਿੱਚ ਮੇਰੇ ਹੋਣ ਵਾਲੇ ਪਤੀ ਦੇ ਕੁਝ ਰਿਸ਼ਤੇਦਾਰ ਆਏ ਹੋਏ ਸਨ। ਉਹਨਾਂ ਵਿੱਚੋਂ ਇੱਕ ਆਂਟੀ ਮੇਰੇ ਨਾਲ ਵਾਰ-ਵਾਰ ਗੱਲ ਕਰਨ ਲਈ ਬੇਚੈਨ ਦਿਖ ਰਹੀ ਸੀ। ਉਹਨਾਂ ਨੇ ਮੇਰਾ ਨੰਬਰ ਲਿਆ ਅਤੇ ਬਾਅਦ ਵਿੱਚ ਮੈਨੂੰ ਫੋਨ ਕੀਤਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਹੋਰ ਵੀ ਬੇਚੈਨ ਹੋ ਗਿਆ। ਉਹਨਾਂ ਨੇ ਕਿਹਾ ਕਿ ਇਸ ਘਰ ਵਿੱਚ ਵਿਆਹ ਨਾ ਕਰ, ਇਹ ਲੋਕ ਬਿਲਕੁਲ ਵੀ ਚੰਗੇ ਨਹੀਂ ਹਨ। ਉਹਨਾਂ ਨੇ ਆਪਣੀ ਪਹਿਲੀ ਨੂੰਹ ਨਾਲ ਬਹੁਤ ਬੁਰਾ ਸਲੂਕ ਕੀਤਾ ਸੀ। ਉਸ ਦਾ ਸਾਰਾ ਸਮਾਨ ਖੋਹ ਲਿਆ ਅਤੇ ਆਪਣੀ ਬੇਟੀ ਨੂੰ ਦਾਜ ਵਿੱਚ ਦੇ ਦਿੱਤਾ। ਉਹ ਬੋਲੇ ਕਿ ਉਹ ਸਿਰਫ ਦਾਜ ਅਤੇ ਤੇਰੀ ਨੌਕਰੀ ਦੀ ਵਜ੍ਹਾ ਨਾਲ ਤੇਰੇ ਨਾਲ ਵਿਆਹ ਕਰ ਰਹੇ ਹਨ। ਉਹਨਾਂ ਦਾ ਮੁੰਡਾ ਵੀ ਕਿਸੇ ਕੰਮ ਦਾ ਨਹੀਂ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਤੇਰੇ ਹੋਣ ਵਾਲੇ ਪਤੀ ਦਾ ਪਹਿਲਾਂ ਵੀ ਕਿਸੇ ਕੁੜੀ ਨਾਲ ਚੱਕਰ ਸੀ ਅਤੇ ਉਹ ਹਰ ਦੂਜੀ ਕੁੜੀ ਨੂੰ ਬੁਰੀ ਨਜ਼ਰ ਨਾਲ ਦੇਖਦਾ ਹੈ। ਉਹ ਬਿਲਕੁਲ ਵੀ ਚੰਗਾ ਇਨਸਾਨ ਨਹੀਂ ਹੈ। ਪਰ ਮੈਂ ਕਰਦੀ ਵੀ ਕੀ? ਈਸ਼ਵਰ ਦੀ ਮਰਜ਼ੀ ਨਾਲ ਅਸੀਂ ਚਾਰ ਭੈਣਾਂ ਸੀ। ਸਭ ਦੇ ਵਿਆਹ ਹੋ ਚੁੱਕੇ ਸਨ ਕਿਉਂਕਿ ਉਹ ਬਹੁਤ ਸੁੰਦਰ ਸਨ। ਮੇਰੇ ਕੋਲ ਨੌਕਰੀ ਸੀ, ਪਰ ਮੇਰੇ ਰੰਗ ਰੂਪ ਵਿੱਚ ਕੁਝ ਖਾਸ ਨਹੀਂ ਸੀ। ਇਹ ਰਿਸ਼ਤਾ ਕਿਸੇ ਤਰ੍ਹਾਂ ਮਿਲਿਆ ਸੀ। ਜੇ ਮੈਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੰਦੀ ਤਾਂ ਸ਼ਾਇਦ ਤਿੰਨ ਚਾਰ ਸਾਲ ਤੱਕ ਕੋਈ ਰਿਸ਼ਤਾ ਨਾ ਆਉਂਦਾ ਅਤੇ ਤਿੰਨ ਚਾਰ ਸਾਲ ਬਾਅਦ ਮੇਰੀ ਉਮਰ ਤੀਹ ਸਾਲ ਹੋ ਜਾਂਦੀ। ਫਿਰ ਲੋਕ ਵੀ ਗੱਲਾਂ ਬਣਾਉਂਦੇ ਅਤੇ ਤੀਹ ਸਾਲ ਦੀ ਕੁੜੀ ਲਈ ਕਿੱਥੇ ਜਲਦੀ ਰਿਸ਼ਤਾ ਆਉਂਦਾ ਹੈ। ਬਸ ਇਹੀ ਮੇਰਾ ਆਖਰੀ ਮੌਕਾ ਸੀ। ਇਸ ਲਈ ਮੈਂ ਬਹੁਤ ਪਰੇਸ਼ਾਨ ਸੀ। ਇਹਨਾਂ ਸੋਚਾਂ ਵਿੱਚ ਡੁੱਬੀ ਹੋਈ ਮੈਂ ਘਰ ਵੱਲ ਜਾ ਰਹੀ ਸੀ ਅਤੇ ਦਿਮਾਗ ਵਿੱਚ ਬਾਰ-ਬਾਰ ਉਹੀ ਗੱਲਾਂ ਘੁੰਮ ਰਹੀਆਂ ਸਨ। ਰਾਹ ਵਿੱਚ ਥੋੜ੍ਹੀਆਂ ਬਹੁਤ ਚੀਜ਼ਾਂ ਲੈ ਲਈਆਂ। ਇਹਨਾਂ ਦੀ ਜ਼ਰੂਰਤ ਸੀ, ਕਿਉਂਕਿ ਜਦੋਂ ਬਾਜ਼ਾਰ ਆਈ ਸੀ ਤਾਂ ਸਮਾਂ ਵਿਅਰਥ ਨਹੀਂ ਕਰ ਸਕਦੀ ਸੀ। ਪਹਿਲਾਂ ਹੀ ਮੈਨੂੰ ਛੁੱਟੀ ਨਹੀਂ ਮਿਲਦੀ ਸੀ। ਮਾਂ-ਪਿਓ ਵੀ ਇੰਨੀ ਦਿਨੀਂ ਬਹੁਤ ਪਰੇਸ਼ਾਨ ਸਨ। ਬੇਟੀ ਦੀ ਵਿਦਾਈ ਕਰਨਾ ਉਹਨਾਂ ਲਈ ਬਹੁਤ ਮੁਸ਼ਕਲ ਸੀ। ਕਿੰਨੀ ਅਜੀਬ ਗੱਲ ਹੈ ਕਿ ਇਨਸਾਨ ਆਪਣੀ ਸੰਤਾਨ ਕਿਸੇ ਹੋਰ ਨੂੰ ਸੌਂਪ ਦਿੰਦਾ ਹੈ, ਫਿਰ ਉਸ ਨਾਲ ਸਮਾਨ ਵੀ ਦੇਵੇ ਅਤੇ ਗੱਲਾਂ ਵੀ ਸੁਣੇ। ਇਹ ਸੋਚ ਕੇ ਵੀ ਦੁੱਖ ਹੁੰਦਾ ਹੈ ਕਿ ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਉਸ ਨਾਲ ਕੀ ਹੋਵੇਗਾ।
ਦਿਲ ਤਾਂ ਕਰਦਾ ਸੀ ਕਿ ਵਿਆਹ ਨਾ ਕਰਾਂ, ਪਰ ਅਜਿਹਾ ਕਰਨ ਨਾਲ ਮਾਂ-ਪਿਓ ਹੀ ਦੁਖੀ ਹੁੰਦੇ। ਇਹ ਸਭ ਅਜੀਬ ਰਸਮਾਂ ਅਤੇ ਪਰੰਪਰਾਵਾਂ ਸਨ। ਪਰ ਜਦੋਂ ਘਰ ਪਹੁੰਚੀ ਤਾਂ ਸਾਹਮਣੇ ਇੱਕ ਹੋਰ ਤੂਫਾਨ ਮੇਰਾ ਇੰਤਜ਼ਾਰ ਕਰ ਰਿਹਾ ਸੀ, ਜਿਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਮੇਰੇ ਪਿਤਾ ਜੀ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਹ ਸਿਰ ਫੜ ਕੇ ਬੈਠੇ ਸਨ। ਮੈਂ ਪੁੱਛਿਆ ਕਿ ਕੀ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਮੁੰਡੇ ਵਾਲਿਆਂ ਨੇ ਵਿਆਹ ਤੋਂ ਦੋ ਹਫ਼ਤੇ ਪਹਿਲਾਂ ਇੱਕ ਸ਼ਰਤ ਰੱਖ ਦਿੱਤੀ ਹੈ। ਉਹ ਕਹਿ ਰਹੇ ਹਨ ਕਿ ਉਹਨਾਂ ਨੂੰ ਇੱਕ ਲੱਖ ਰੁਪਏ ਨਕਦ ਚਾਹੀਦੇ ਹਨ। ਇਹ ਸੁਣ ਕੇ ਮੈਂ ਵੀ ਹੈਰਾਨ ਹੋ ਗਈ। ਮੈਂ ਪੁੱਛਿਆ, ਇੱਕ ਲੱਖ ਵੀ ਨਕਦ, ਉਹ ਵੀ ਕਿਸ ਲਈ? ਪਿਤਾ ਜੀ ਬੋਲੇ, ਉਹ ਲੋਕ ਕਹਿ ਰਹੇ ਹਨ ਕਿ ਅਸੀਂ ਬਹੁਤ ਘੱਟ ਦਾਜ ਦਿੱਤਾ ਹੈ, ਨਾ ਤਾਂ ਕੂਲਰ ਹੈ ਨਾ ਗੀਜ਼ਰ। ਉਹ ਲੋਕ ਅੱਜ ਸ਼ਾਮ ਨੂੰ ਇਸੇ ਵਿਸ਼ੇ ਤੇ ਗੱਲ ਕਰਨ ਆ ਰਹੇ ਹਨ। ਅਸੀਂ ਉਹਨਾਂ ਨਾਲ ਕੀ ਗੱਲ ਕਰਾਂਗੇ? ਸਾਡੇ ਕੋਲ ਤਾਂ ਇੱਕ ਰੁਪਈਆ ਵੀ ਨਹੀਂ ਹੈ। ਬਸ ਇੰਨੇ ਹੀ ਪੈਸੇ ਹਨ ਜਿਸ ਨਾਲ ਕਿਸੇ ਤਰ੍ਹਾਂ ਵਿਆਹ ਕਰ ਸਕੀਏ। ਜੇ ਕਿਸੇ ਤੋਂ ਮੰਗੀਏ ਤਾਂ ਹੁਣ ਕੋਈ ਸਾਨੂੰ ਪੈਸੇ ਨਹੀਂ ਦੇਵੇਗਾ। ਪਹਿਲਾਂ ਹੀ ਮੰਗ-ਮੰਗ ਕੇ ਸਭ ਕੁਝ ਜੁਟਾਇਆ ਹੈ, ਹੁਣ ਤਾਂ ਕਰਜ਼ਾ ਵੀ ਚੁਕਾਉਣਾ ਹੈ। ਮੈਂ ਵੀ ਬਹੁਤ ਪਰੇਸ਼ਾਨ ਹੋ ਗਈ। ਸ਼ਾਮ ਨੂੰ ਉਹ ਲੋਕ ਆਏ ਤਾਂ ਇਸ ਤਰ੍ਹਾਂ ਗੱਲਾਂ ਕਰਨ ਲੱਗੇ ਜਿਵੇਂ ਉਹਨਾਂ ਨੇ ਮੈਨੂੰ ਖਰੀਦ ਲਿਆ ਹੋਵੇ। ਕਹਿਣ ਲੱਗੇ, ਅਸੀਂ ਕਿਹੜਾ ਇਹ ਪੈਸਾ ਆਪਣੇ ਲਈ ਰੱਖਣਾ ਹੈ, ਇਹ ਤਾਂ ਤੁਹਾਡੀ ਬੇਟੀ ਅਤੇ ਜਮਾਈ ਦੇ ਕੰਮ ਹੀ ਆਵੇਗਾ। ਸੋਚਿਆ ਹੈ ਕਿ ਵਿਆਹ ਤੋਂ ਬਾਅਦ ਉਹ ਇਹਨਾਂ ਪੈਸਿਆਂ ਨਾਲ ਕੋਈ ਵਪਾਰ ਸ਼ੁਰੂ ਕਰੇਗਾ, ਫੇਰ ਬਾਅਦ ਵਿੱਚ ਸਾਰਾ ਕੁਝ ਤੁਹਾਡੀ ਬੇਟੀ ਦੇ ਹਵਾਲੇ ਹੀ ਹੋਵੇਗਾ, ਉਹੀ ਇਸ ਦਾ ਲਾਭ ਉਠਾਵੇਗੀ। ਸਾਨੂੰ ਤਾਂ ਵੈਸੇ ਵੀ ਕੁਝ ਨਹੀਂ ਚਾਹੀਦਾ। ਅਸੀਂ ਤਾਂ ਤੁਹਾਨੂੰ ਅਜਿਹਾ ਜਵਾਈ ਦੇ ਰਹੇ ਹਾਂ ਕਿ ਤੁਸੀਂ ਕਹੋਗੇ, ਅਜਿਹਾ ਜਵਾਈ ਸਾਨੂੰ ਕਦੇ ਨਹੀਂ ਮਿਲਿਆ। ਉਹ ਤਾਂ ਹੁਣੇ ਤੋਂ ਹੀ ਤੁਹਾਡੀ ਹਰ ਗੱਲ ਮੰਨ ਰਿਹਾ ਹੈ। ਇੱਕ ਨੇ ਕਿਹਾ, ਦਸ ਲੱਖ ਨਹੀਂ ਲਵਾਂਗਾ, ਅੱਠ ਲੱਖ ਦੇ ਦਿਓ। ਪਰ ਅੱਜ ਕੱਲ੍ਹ ਦਸ ਲੱਖ ਹੁੰਦਾ ਹੀ ਕੀ ਹੈ? ਇੱਕ ਵਪਾਰ ਬਾਰੇ ਪਤਾ ਲੱਗਾ ਹੈ ਜੋ ਦਸ ਲੱਖ ਨਾਲ ਸ਼ੁਰੂ ਹੁੰਦਾ ਹੈ ਅਤੇ ਇਸ ਲਈ ਕਿਹਾ ਹੈ, ਭਗਵਾਨ ਗਵਾਹ ਹੈ ਕਿ ਇੱਕ ਰਕਮ ਵਿੱਚੋਂ ਇੱਕ ਰੁਪਈਆ ਵੀ ਅਸੀਂ ਆਪਣੀ ਜੇਬ ਵਿੱਚ ਨਹੀਂ ਰੱਖਣਾ। ਤੁਸੀਂ ਤਾਂ ਅਜਿਹਾ ਸਮਝੋ ਜਿਵੇਂ ਤੁਸੀਂ ਇਹ ਪੈਸੇ ਆਪਣੀ ਬੇਟੀ ਅਤੇ ਜਮਾਈ ਨੂੰ ਹੀ ਦਿੱਤੇ ਹਨ। ਉਹ ਲੋਕ ਸਾਡੀ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸਨ। ਜਾਂਦੇ ਜਾਂਦੇ ਇਹ ਵੀ ਕਹਿ ਗਏ ਕਿ ਜੇ ਤੁਸੀਂ ਲੋਕ ਪੈਸਿਆਂ ਦਾ ਇੰਤਜ਼ਾਮ ਨਹੀਂ ਕਰ ਸਕਦੇ ਤਾਂ ਸਾਨੂੰ ਦੱਸ ਦਿਓ, ਅਸੀਂ ਇਹ ਰਿਸ਼ਤਾ ਤੋੜ ਦੇਵਾਂਗੇ। ਮੇਰੇ ਮਾਤਾ-ਪਿਤਾ ਨੇ ਆਪਣੇ ਦਿਲ ਤੇ ਹੱਥ ਰੱਖ ਲਿਆ ਅਤੇ ਮਾਂ ਵੀ ਬਹੁਤ ਚਿੰਤਿਤ ਹੋ ਗਈ। ਉਹ ਲੋਕ ਚਲੇ ਗਏ ਅਤੇ ਮੈਂ ਸਾਰੀ ਰਾਤ ਰੋਂਦੀ ਰਹੀ, ਬੈਠ ਕੇ ਪ੍ਰਾਰਥਨਾ ਕਰਦੀ ਰਹੀ। ਫੇਰ ਮੈਂ ਇੱਕ ਫੈਸਲਾ ਲਿਆ ਅਤੇ ਸਵੇਰੇ ਉੱਠ ਕੇ ਕਿਹਾ, ਤੁਸੀਂ ਉਹਨਾਂ ਲੋਕਾਂ ਨੂੰ ਮਨ੍ਹਾ ਕਰ ਦਿਓ, ਅਸੀਂ ਇਹ ਵਿਆਹ ਨਹੀਂ ਕਰਾਂਗੇ, ਕਿਉਂਕਿ ਜੇ ਅਸੀਂ ਆਪਣੇ ਸਰੀਰ ਦੇ ਅੰਗ ਵੀ ਵੇਚ ਦਈਏ ਤਾਂ ਵੀ ਇੱਕ ਲੱਖ ਰੁਪਏ ਨਗਦ ਜਮ੍ਹਾਂ ਨਹੀਂ ਕਰ ਸਕਦੇ। ਪਹਿਲਾਂ ਹੀ ਜੋ ਕੁਝ ਸੀ ਉਹ ਸਭ ਦਾਜ ਵਿੱਚ ਲਗਾ ਦਿੱਤਾ ਹੈ। ਕਿਹੜੀ ਕਮੀ ਹੈ ਦਾਜ ਵਿੱਚ ਜੋ ਉਹਨਾਂ ਨੂੰ ਦਸ ਲੱਖ ਰੁਪਏ ਚਾਹੀਦੇ ਹਨ ਅਤੇ ਵਪਾਰ ਵੀ ਅਸੀਂ ਬਣਾ ਕੇ ਉਸ ਨੂੰ ਦਈਏ। ਆਪ ਕਿਉਂ ਨਹੀਂ ਬਣਾਉਂਦਾ ਵਪਾਰ? ਮੇਰੇ ਮਾਤਾ-ਪਿਤਾ ਨੇ ਕਿਹਾ, ਮੁੰਡਾ ਚੰਗਾ ਹੈ, ਬਹੁਤ ਮੁਸ਼ਕਲ ਨਾਲ ਇਹ ਰਿਸ਼ਤਾ ਮਿਲਿਆ ਹੈ। ਮੁੰਡੇ ਨੂੰ ਦੇਖ ਕੇ ਹੀ ਅਸੀਂ ਰਿਸ਼ਤਾ ਤੈਅ ਕੀਤਾ ਸੀ। ਮੈਂ ਕਿਹਾ, ਪਰ ਇਸ ਦੇ ਮਾਤਾ-ਪਿਤਾ ਚੰਗੇ ਨਹੀਂ ਹਨ। ਜੇ ਮੈਂ ਅਜਿਹੇ ਲੋਕਾਂ ਨਾਲ ਰਹਾਂਗੀ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਉਹ ਮੁੰਡਾ ਵੀ ਮੇਰੀ ਮਦਦ ਨਹੀਂ ਕਰੇਗਾ। ਪਰ ਹੁਣੇ ਤੋਂ ਹੀ ਆਪਣੇ ਮਾਂ-ਪਿਓ ਦੀ ਗੱਲ ਮੰਨ ਰਿਹਾ ਸੀ, ਅੱਗੇ ਜਾ ਕੇ ਕੀ ਕਰੇਗਾ? ਪਾਪਾ ਕਹਿੰਦੇ ਸਨ ਕਿ ਅਸੀਂ ਕਰਜ਼ਾ ਲੈ ਲਵਾਂਗੇ, ਕੁਝ ਨਾ ਕੁਝ ਹੋ ਜਾਵੇਗਾ, ਪਰ ਅਸੀਂ ਰਿਸ਼ਤਾ ਨਹੀਂ ਤੋੜਾਂਗੇ। ਸਾਰੇ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਪਤਾ ਲੱਗ ਗਈ ਸੀ, ਪਰ ਅਗਲੀ ਸਵੇਰ ਸਾਡੇ ਘਰ ਵਿੱਚ ਇੰਨੇ ਵੀ ਪੈਸੇ ਨਹੀਂ ਸਨ ਕਿ ਅਸੀਂ ਚਾਹ ਬਣਾ ਸਕੀਏ। ਅਸੀਂ ਬਿਨਾਂ ਦੁੱਧ ਦੇ ਚਾਹ ਬਣਾਈ। ਤਾਂ ਫਿਰ ਇੱਕ ਲੱਖ ਰੁਪਏ ਕਿੱਥੋਂ ਆਉਂਦੇ? ਉਸੇ ਦਿਨ ਸ਼ਾਮ ਨੂੰ ਮੇਰੇ ਨਾਮ 'ਤੇ ਇੱਕ ਪਾਰਸਲ ਆਇਆ। ਮੈਂ ਤਾਂ ਅਜਿਹੀ ਕੋਈ ਚੀਜ਼ ਮੰਗਵਾਈ ਹੀ ਨਹੀਂ ਸੀ ਅਤੇ ਮੇਰੇ ਨਾਮ 'ਤੇ ਪਹਿਲਾਂ ਕਦੇ ਕੋਈ ਪਾਰਸਲ ਆਇਆ ਵੀ ਨਹੀਂ ਸੀ। ਮੈਂ ਕਿਸੇ ਨੂੰ ਆਪਣਾ ਪਤਾ ਵੀ ਨਹੀਂ ਦਿੱਤਾ ਸੀ। ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਆਇਆ ਹੈ। ਜਦੋਂ ਪਾਰਸਲ ਦੇਖਿਆ ਤਾਂ ਉਹ ਬਹੁਤ ਵੱਡਾ ਸੀ। ਮੇਰੇ ਪਾਪਾ ਨੇ ਪੁੱਛਿਆ ਕਿ ਤੁਸੀਂ ਔਨਲਾਈਨ ਕੋਈ ਚੀਜ਼ ਮੰਗਵਾਈ ਹੈ? ਬੇਟੀ, ਸਾਡੇ ਕੋਲ ਇੰਨੇ ਪੈਸੇ ਨਹੀਂ ਸਨ। ਪਰ ਡਾਕੀਏ ਨੇ ਕਿਹਾ, ਤੁਹਾਨੂੰ ਸਿਰਫ ਦਸਤਖਤ ਕਰਨੇ ਹਨ। ਇਹ ਇੱਕ ਭੁਗਤਾਨ ਕੀਤਾ ਹੋਇਆ ਪਾਰਸਲ ਹੈ, ਯਾਨੀ ਪੈਸੇ ਨਹੀਂ ਦੇਣੇ। ਮਾਤਾ-ਪਿਤਾ ਬਹੁਤ ਪਰੇਸ਼ਾਨ ਸਨ। ਸਮਝ ਨਹੀਂ ਆ ਰਿਹਾ ਸੀ ਕਿ ਉੱਤੋਂ ਇਹ ਪਾਰਸਲ ਕਿਸ ਦਾ ਅਤੇ ਕਿਉਂ ਆਇਆ। ਜਦੋਂ ਉਹ ਪਾਰਸਲ ਘਰ ਲਿਆਂਦਾ ਗਿਆ ਅਤੇ ਖੋਲ੍ਹਿਆ ਗਿਆ ਤਾਂ ਉਸ ਦੇ ਅੰਦਰ ਇੱਕ ਬੈਗ ਸੀ, ਜਿਵੇਂ ਕਿ ਸੂਟਕੇਸ ਹੁੰਦਾ ਹੈ, ਬਿਲਕੁਲ ਨਵਾਂ। ਮੇਰੇ ਮਾਤਾ-ਪਿਤਾ ਬੋਲੇ, ਲੱਗਦਾ ਹੈ ਕਿ ਤੁਸੀਂ ਹੀ ਗਲਤੀ ਨਾਲ ਕੁਝ ਮੰਗਵਾਇਆ ਹੈ। ਮੈਂ ਕਿਹਾ, ਨਹੀਂ, ਮੈਂ ਤਾਂ ਕੁਝ ਵੀ ਨਹੀਂ ਮੰਗਵਾਇਆ। ਮਾਂ ਵੀ ਨੇੜੇ ਆ ਗਈ ਅਤੇ ਪਾਪਾ ਵੀ। ਜਦੋਂ ਅਸੀਂ ਉਹ ਬੈਗ ਖੋਲ੍ਹਿਆ ਤਾਂ ਸਾਡੇ ਹੋਸ਼ ਉੱਡ ਗਏ। ਪਾਪਾ ਤਾਂ ਦਿਲ ਫੜ ਕੇ ਬੈਠ ਗਏ ਅਤੇ ਮਾਂ ਨੇ ਦੁਪੱਟਾ ਬੁੱਲ੍ਹਾਂ 'ਤੇ ਰੱਖ ਲਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਕਿਉਂਕਿ ਉਸ ਬੈਗ ਵਿੱਚ ਕੁਝ ਹੋਰ ਨਹੀਂ ਸੀ, ਸਗੋਂ ਨਗਦ ਪੈਸੇ ਸਨ। ਇੰਨੇ ਸਾਰੇ ਨੋਟ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਵੇਖੇ ਸਨ। ਪੂਰਾ ਬੈਗ ਨੋਟਾਂ ਨਾਲ ਭਰਿਆ ਹੋਇਆ ਸੀ। ਮੈਂ ਚੈੱਕ ਕੀਤਾ, ਉਹ ਪੈਸੇ ਅਸਲੀ ਸਨ। ਇਹ ਦੇਖ ਕੇ ਅਸੀਂ ਸਭ ਹੈਰਾਨ ਰਹਿ ਗਏ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਸੁਪਨਾ ਹੋਵੇ। ਕਦੇ ਇੱਕ ਦੂਜੇ ਨੂੰ ਦੇਖਦੇ, ਕਦੇ ਹੱਸਦੇ, ਕਦੇ ਰੋਂਦੇ। ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੀਏ। ਪਾਪਾ ਨੇ ਤੁਰੰਤ ਕਿਹਾ ਕਿ ਇਹ ਗਲਤੀ ਨਾਲ ਸਾਡੇ ਕੋਲ ਆ ਗਿਆ ਹੈ, ਸਾਨੂੰ ਵਾਪਸ ਕਰ ਦੇਣਾ ਚਾਹੀਦਾ ਹੈ। ਮੈਂ ਕਿਹਾ, ਅਜਿਹੀ ਗਲਤੀ ਕਿਵੇਂ ਹੋ ਸਕਦੀ ਹੈ? ਡਾਕੀਏ ਨੇ ਤਾਂ ਵਾਕਿਆ ਤੁਹਾਡਾ ਨਾਮ ਲੈ ਕੇ ਪਾਰਸਲ ਦਿੱਤਾ ਹੈ, ਫਿਰ ਉਸ ਨੂੰ ਤੁਹਾਡਾ ਨਾਮ ਕਿਵੇਂ ਪਤਾ ਲੱਗਾ? ਮੈਂ ਜਦੋਂ ਬੈਗ ਵਿੱਚ ਹੱਥ ਪਾਇਆ ਤਾਂ ਇੱਕ ਚਿੱਠੀ ਮਿਲੀ। ਮੈਂ ਉਸ ਨੂੰ ਜਲਦੀ ਨਾਲ ਖੋਲ੍ਹਿਆ, ਕਿਉਂਕਿ ਸ਼ਾਇਦ ਉਸ ਵਿੱਚ ਹੀ ਲਿਖਿਆ ਹੋਵੇ ਕਿ ਇਹ ਬੈਗ ਸਾਡੇ ਘਰ ਕਿਉਂ ਆਇਆ ਸੀ। ਜਦੋਂ ਮੈਂ ਚਿੱਠੀ ਪੜ੍ਹੀ ਤਾਂ ਮੈਂ ਹੈਰਾਨ ਰਹਿ ਗਈ ਅਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਉਸ ਵਿੱਚ ਲਿਖਿਆ ਸੀ, ਮੈਨੂੰ ਤੁਹਾਡਾ ਨਾਮ ਯਾਦ ਨਹੀਂ, ਪਰ ਤੁਹਾਡੇ ਘਰ ਦਾ ਪਤਾ ਮੈਂ ਡਾਕਘਰ ਤੋਂ ਪਤਾ ਕਰ ਲਿਆ ਸੀ। ਮੈਂ ਤੁਹਾਡੇ ਲਈ ਇਹ ਸਮਾਨ ਭੇਜ ਰਿਹਾ ਹਾਂ। ਤੁਸੀਂ ਜ਼ਰੂਰ ਸੋਚ ਰਹੇ ਹੋਵੋਗੇ ਕਿ ਇੰਨੇ ਸਾਰੇ ਪੈਸੇ ਤੁਹਾਨੂੰ ਕਿਸ ਨੇ ਦਿੱਤੇ। ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਪੰਜ ਰੁਪਏ ਵੀ ਨਹੀਂ ਦਿੰਦਾ, ਕੋਈ ਕਿਸੇ ਨੂੰ ਇੱਕ ਰੋਟੀ ਵੀ ਖਵਾਉਣ ਨੂੰ ਤਿਆਰ ਨਹੀਂ ਹੁੰਦਾ। ਪਰ ਇਹ ਨਾ ਸਮਝਣਾ ਕਿ ਮੈਨੂੰ ਤੁਹਾਡੇ ਤੋਂ ਬਦਲੇ ਵਿੱਚ ਕੁਝ ਚਾਹੀਦਾ ਹੈ, ਅਜਿਹਾ ਕੁਝ ਨਹੀਂ ਹੈ। ਇਹ ਪੈਸੇ ਤੁਹਾਡੇ ਹਨ, ਬਲਕਿ ਤੁਹਾਡੇ ਮਾਤਾ-ਪਿਤਾ ਲਈ ਹਨ, ਜਿਨ੍ਹਾਂ ਨੇ ਤੁਹਾਡੇ ਵਰਗੀ ਬੇਟੀ ਦੀ ਪਰਵਰਿਸ਼ ਕੀਤੀ ਹੈ। ਦਰਅਸਲ ਮੈਂ ਉਹੀ ਬੁੱਢਾ ਸਾਧੂ ਹਾਂ ਜਿਸ ਨੂੰ ਤੂੰ ਕੱਪੜਿਆਂ ਦੀ ਦੁਕਾਨ ਵਿੱਚ ਮਿਲੀ ਸੀ, ਜਿਸ ਨੂੰ ਦੁਕਾਨ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ ਸੀ। ਕੋਈ ਮੈਨੂੰ ਰੋਟੀ ਦੇਣ ਨੂੰ ਵੀ ਤਿਆਰ ਨਹੀਂ ਸੀ, ਪਰ ਤੁਸੀਂ ਮੇਰੀ ਮਦਦ ਕੀਤੀ। ਸਿਰਫ ਇੱਕ ਰੋਟੀ ਨਹੀਂ, ਸਗੋਂ ਦਸ ਰੋਟੀਆਂ ਲੈ ਕੇ ਦਿੱਤੀਆਂ। ਤੁਸੀਂ ਮੈਨੂੰ ਦੋ ਵਕਤ ਦਾ ਖਾਣਾ ਦਿੱਤਾ ਅਤੇ ਕਿਹਾ, ਬਾਬਾ ਜੀ, ਤੁਸੀਂ ਇਹ ਖਾਣਾ ਰੱਖ ਲਓ ਅਤੇ ਰਾਤ ਨੂੰ ਵੀ ਖਾ ਲਓ। ਮੈਂ ਤੁਹਾਡੀਆਂ ਅੱਖਾਂ ਵਿੱਚ ਵੇਖਿਆ, ਸ਼ਾਇਦ ਤੂੰ ਮੇਰੀ ਹੋਰ ਵੀ ਮਦਦ ਕਰਨਾ ਚਾਹੁੰਦੀ ਸੀ, ਪਰ ਆਪਣੇ ਸਮਰਥਨ ਅਨੁਸਾਰ ਜਿੰਨਾ ਕਰ ਸਕਦੀ ਸੀ ਕੀਤਾ। ਮੈਂ ਕੋਈ ਸਾਧੂ ਨਹੀਂ ਹਾਂ, ਮੈਂ ਇੱਕ ਬਹੁਤ ਵੱਡਾ ਵਪਾਰੀ ਹਾਂ। ਮੇਰੇ ਕੋਲ ਈਸ਼ਵਰ ਦਾ ਦਿੱਤਾ ਸਭ ਕੁਝ ਹੈ, ਪਰ ਖਰਚ ਕਰਨ ਵਾਲਾ ਕੋਈ ਨਹੀਂ। ਮੇਰੇ ਸੰਤਾਨ ਨਹੀਂ ਸੀ। ਮੇਰੇ ਕੋਲ ਇੰਨੀ ਦੌਲਤ ਹੈ ਕਿ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ। ਘਰ, ਗੱਡੀਆਂ, ਸਾਰੇ ਸ਼ੌਂਕ ਪੂਰੇ ਕਰ ਲਏ, ਪਰ ਦੌਲਤ ਖਤਮ ਨਹੀਂ ਹੁੰਦੀ। ਦੁਨੀਆ ਨੂੰ ਪਰਖਣ ਲਈ ਮੈਂ ਨਿਕਲਿਆ ਸੀ। ਮੈਂ ਕਿਹਾ ਸੀ ਕਿ ਜੋ ਮੈਨੂੰ ਇੱਕ ਰੋਟੀ ਦੇਵੇਗਾ, ਮੈਂ ਉਸ ਨੂੰ ਇੱਕ ਕਰੋੜ ਰੁਪਏ ਦੇਵਾਂਗਾ। ਇਹ ਗੱਲ ਝੂਠ ਨਹੀਂ ਸੀ। ਤੁਸੀਂ ਮੈਨੂੰ ਦਸ ਕਰੋੜ ਦਾ ਖਾਣਾ ਖਵਾਇਆ, ਇਸ ਲਈ ਮੈਂ ਤੁਹਾਡੇ ਲਈ ਦਸ ਕਰੋੜ ਰੁਪਏ ਛੱਡ ਕੇ ਜਾ ਰਿਹਾ ਹਾਂ। ਮੈਨੂੰ ਪਤਾ ਹੈ ਕਿ ਤੁਹਾਡਾ ਵਿਆਹ ਹੋਣ ਵਾਲਾ ਹੈ। ਇਹ ਪੈਸੇ ਤੁਹਾਡੇ ਵਿਆਹ ਵਿੱਚ ਕੰਮ ਆਉਣਗੇ। ਜੇ ਤੁਸੀਂ ਕਦੇ ਮੇਰੇ ਨਾਲ ਮਿਲਣਾ ਚਾਹੋ ਤਾਂ ਘਰ ਦਾ ਪਤਾ ਵੀ ਲਿਖਿਆ ਹੈ। ਤੁਹਾਡੇ ਵਰਗੇ ਨੇਕ ਇਨਸਾਨ ਨਾਲ ਦੁਬਾਰਾ ਮਿਲ ਕੇ ਬਹੁਤ ਖੁਸ਼ੀ ਹੋਵੇਗੀ। ਮੈਨੂੰ ਪਤਾ ਹੈ ਕਿ ਤੁਸੀਂ ਹੁਣ ਵੀ ਹੈਰਾਨ ਹੋ, ਪਰ ਇੱਕ ਵਾਰ ਫਿਰ ਦੱਸ ਰਿਹਾ ਹਾਂ ਕਿ ਇਹ ਕੋਈ ਮਜ਼ਾਕ ਨਹੀਂ ਹੈ। ਇਹ ਪੈਸੇ ਤੁਹਾਡੇ ਹਨ। ਇਹ ਤੁਹਾਡੀ ਭਲਾਈ ਦਾ ਇਨਾਮ ਹੈ ਜੋ ਈਸ਼ਵਰ ਨੇ ਤੁਹਾਨੂੰ ਦਿੱਤਾ ਹੈ। ਇਹਨਾਂ ਨੂੰ ਚੰਗੇ ਤਰੀਕੇ ਨਾਲ ਵਰਤੋ ਅਤੇ ਹਮੇਸ਼ਾ ਇਸੇ ਤਰ੍ਹਾਂ ਚੰਗੇ ਇਨਸਾਨ ਬਣੇ ਰਹੋ। ਆਪਣੇ ਮਾਤਾ-ਪਿਤਾ ਨੂੰ ਵੀ ਮੇਰਾ ਪ੍ਰਣਾਮ ਕਰਨਾ, ਜਿਨ੍ਹਾਂ ਨੇ ਤੁਹਾਨੂੰ ਇਸ ਕਾਬਿਲ ਬਣਾਇਆ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਬਹੁਤ ਹੈਰਾਨ ਅਤੇ ਸੋਚ ਵਿੱਚ ਪੈ ਗਈ। ਇਸ ਦਾ ਮਤਲਬ ਸੀ ਕਿ ਉਹ ਵਿਅਕਤੀ ਫਕੀਰ ਨਹੀਂ ਸੀ, ਸਗੋਂ ਇੱਕ ਬਹੁਤ ਵੱਡਾ ਵਪਾਰੀ ਸੀ ਅਤੇ ਉਹ ਲੋਕਾਂ ਦੀ ਚੰਗਿਆਈ ਨੂੰ ਪਰਖਣ ਲਈ ਇਸ ਰੂਪ ਵਿੱਚ ਨਿਕਲਿਆ ਸੀ। ਜਦੋਂ ਉਸ ਨੇ ਆਪਣਾ ਨਾਮ ਦੱਸਿਆ ਤਾਂ ਮੇਰੇ ਪਿਤਾ ਜੀ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਮੇਰੇ ਪਿਤਾ ਜੀ ਬੋਲੇ, ਇਹ ਤਾਂ ਬਹੁਤ ਵੱਡਾ ਆਦਮੀ ਹੈ। ਉਸ ਦਾ ਦਫ਼ਤਰ ਇੰਨਾ ਵੱਡਾ ਹੈ ਕਿ ਉਸ ਨੂੰ ਉੱਤੋਂ ਤੱਕ ਵੇਖੋ ਤਾਂ ਗਰਦਨ ਵਿੱਚ ਦਰਦ ਹੋ ਜਾਵੇ। ਇੱਕ ਆਮ ਆਦਮੀ ਤਾਂ ਉਸ ਦੇ ਦਫ਼ਤਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ। ਇਸ ਲਈ ਕਿਸੇ ਨੂੰ ਦਸ ਕਰੋੜ ਦੇਣਾ ਉਸੇ ਤਰ੍ਹਾਂ ਹੈ ਜਿਵੇਂ ਅਸੀਂ ਕਿਸੇ ਗਰੀਬ ਨੂੰ ਹਜ਼ਾਰ ਰੁਪਏ ਦੇ ਦਈਏ। ਮੇਰੇ ਮਾਤਾ-ਪਿਤਾ ਖੁਸ਼ੀ ਦੇ ਮਾਰੇ ਰੋਣ ਲੱਗੇ। ਇਹ ਪੈਸੇ ਸਾਡੇ ਹੀ ਸਨ, ਅਤੇ ਹੁਣ ਇਹ ਪੂਰੇ ਦਸ ਕਰੋੜ ਰੁਪਏ ਸਨ। ਮੇਰੀ ਮਾਂ ਨੇ ਕਿਹਾ, ਹੁਣ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਹੁਣ ਇੱਕ ਲੱਖ ਰੁਪਏ ਦੇਣਾ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਸੀ। ਅਸੀਂ ਮੁੰਡੇ ਵਾਲਿਆਂ ਨੂੰ ਇੱਕ ਲੱਖ ਰੁਪਏ ਦੇ ਦੇਵਾਂਗੇ। ਸਾਡੀ ਬੇਟੀ ਦਾ ਵਿਆਹ ਹੋ ਜਾਵੇਗਾ। ਸਾਡੇ ਘਰ ਦੀ ਛੱਤ ਵੀ ਟਪਕਦੀ ਹੈ, ਉਹ ਵੀ ਠੀਕ ਕਰਵਾ ਲਵਾਂਗੇ ਅਤੇ ਨਿਸ਼ਾ ਬੇਟੀ ਦੇ ਘਰੇ ਪੁੱਤਰ ਜੰਮਿਆ ਸੀ, ਉਸ ਨੂੰ ਵੀ ਕੁਝ ਨਹੀਂ ਦਿੱਤਾ ਸੀ, ਹੁਣ ਉਸ ਲਈ ਵੀ ਕੁਝ ਲੈ ਲਵਾਂਗੇ। ਮੇਰੀ ਮਾਂ ਭਵਿੱਖ ਦੇ ਸੁਪਨੇ ਸੰਜੋਣ ਲੱਗੀ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹਨਾਂ ਨੇ ਵੀ ਤਾਂ ਪੂਰੀ ਜ਼ਿੰਦਗੀ ਤੰਗੀ ਵਿੱਚ ਗੁਜ਼ਾਰੀ ਸੀ। ਮੈਂ ਕਿਹਾ, ਮਾਂ, ਤੁਸੀਂ ਜੋ ਵੀ ਕਹੋਗੇ ਮੈਂ ਸਭ ਕੁਝ ਕਰਾਂਗੀ। ਅਸੀਂ ਘਰ ਬਣਾਵਾਂਗੇ, ਗੱਡੀ ਵੀ ਲਵਾਂਗੇ, ਵਪਾਰ ਵੀ ਸ਼ੁਰੂ ਕਰਾਂਗੇ, ਭੈਣਾਂ ਲਈ ਵੀ ਸਭ ਕੁਝ ਕਰਾਂਗੇ। ਜੋ ਉਹਨਾਂ ਕੋਲ ਨਹੀਂ ਹੈ ਉਹ ਉਹਨਾਂ ਨੂੰ ਦਿਆਂਗੇ। ਪਰ ਹੁਣ ਮੈਂ ਉਸ ਪਰਿਵਾਰ ਵਿੱਚ ਵਿਆਹ ਨਹੀਂ ਕਰਾਂਗੀ। ਮਾਂ, ਮੈਂ ਅਜਿਹੇ ਲੋਕਾਂ ਵਿੱਚ ਵਿਆਹ ਨਹੀਂ ਕਰ ਸਕਦੀ ਜਿਨ੍ਹਾਂ ਨੇ ਸਾਨੂੰ ਸਿਰਫ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੀ ਮਸ਼ੀਨ ਸਮਝਿਆ, ਉਹ ਵੀ ਵਿਆਹ ਤੋਂ ਪਹਿਲਾਂ ਹੀ। ਉਹਨਾਂ ਨੇ ਸਾਡੇ ਤੋਂ ਦਾਜ ਮੰਗਿਆ ਤੇ ਫਿਰ ਪੈਸਿਆਂ ਦੀ ਮੰਗ ਕਰਨ ਲੱਗੇ ਅਤੇ ਕੋਈ ਉਹਨਾਂ ਨੂੰ ਰੋਕਣ ਵਾਲਾ ਨਹੀਂ। ਮੈਂ ਅਜਿਹੇ ਲੋਕਾਂ ਨਾਲ ਵਿਆਹ ਨਹੀਂ ਕਰ ਸਕਦੀ। ਮੇਰਾ ਇਨਕਾਰ ਇਸ ਵਜ੍ਹਾ ਨਹੀਂ ਸੀ ਕਿ ਮੇਰੇ ਕੋਲ ਹੁਣ ਪੈਸੇ ਆ ਗਏ ਹਨ, ਸਗੋਂ ਇਸ ਲਈ ਹੈ ਕਿ ਅਜਿਹੇ ਲੋਕਾਂ ਨਾਲ ਮੇਰੀ ਜ਼ਿੰਦਗੀ ਕਿਵੇਂ ਹੋਵੇਗੀ ਜੋ ਪਹਿਲਾਂ ਤੋਂ ਹੀ ਸਿਰਫ ਆਪਣੇ ਮਤਲਬ ਲਈ ਸੋਚ ਰਹੇ ਹਨ, ਅੱਗੇ ਜਾ ਕੇ ਕੀ ਕਰਨਗੇ। ਮੈਂ ਕਿਹਾ, ਤੁਸੀਂ ਉਹਨਾਂ ਤੋਂ ਮਾਫ਼ੀ ਮੰਗ ਲਓ। ਮੇਰੇ ਪਿਤਾ ਜੀ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਕਿਹਾ, ਬੇਟੀ, ਤੂੰ ਬਿਲਕੁਲ ਸਹੀ ਫੈਸਲਾ ਲਿਆ ਹੈ। ਮੈਂ ਮਜਬੂਰ ਸੀ, ਪਰ ਹੁਣ ਨਹੀਂ ਹਾਂ। ਅਸੀਂ ਉਹਨਾਂ ਲੋਕਾਂ ਨੂੰ ਫੋਨ ਨਹੀਂ ਕੀਤਾ, ਸਗੋਂ ਕਿਹਾ ਕਿ ਸਾਡੇ ਘਰ ਆ ਜਾਓ, ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਉਹ ਲੋਕ ਬਹੁਤ ਖੁਸ਼ੀ-ਖੁਸ਼ੀ ਆ ਗਏ। ਉਹਨਾਂ ਨੂੰ ਲੱਗਿਆ ਕਿ ਅਸੀਂ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਹੈ। ਸਭ ਬੈਠੇ। ਅਸੀਂ ਉਹਨਾਂ ਸਾਹਮਣੇ ਚਾਹ ਨਾਸ਼ਤਾ ਰੱਖਿਆ ਤੇ ਉਹ ਖੁਸ਼ ਹੋ ਗਏ। ਅੱਜ ਤਾਂ ਤੁਸੀਂ ਪੂਰਾ ਸਵਾਗਤ ਕੀਤਾ, ਮੇਰੇ ਪਿਤਾ ਜੀ ਨੇ ਬੜੇ ਆਰਾਮ ਨਾਲ ਕਿਹਾ। ਤੁਹਾਡੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਦੀ ਅਸੀਂ ਕੋਸ਼ਿਸ਼ ਕੀਤੀ, ਪਰ ਹੁਣ ਸਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ, ਇਸ ਲਈ ਅਸੀਂ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦੇ। ਉਹ ਹੈਰਾਨ ਹੋ ਗਏ ਅਤੇ ਕਹਿਣ ਲੱਗੇ, ਕੀ ਗੱਲ ਹੈ, ਕੁਝ ਤਾਂ ਦੱਸੋ। ਜੇ ਤੁਸੀਂ ਲੋਕਾਂ ਨੇ ਪੈਸਿਆਂ ਦਾ ਇੰਤਜ਼ਾਮ ਨਹੀਂ ਕੀਤਾ ਤਾਂ ਕੋਈ ਗੱਲ ਨਹੀਂ, ਤੁਸੀਂ ਵਿਆਹ ਇੱਕ ਸਾਲ ਦੇ ਅੰਦਰ ਕਰ ਦਿਓ। ਮੇਰੇ ਪਿਤਾ ਜੀ ਨੇ ਕਿਹਾ, ਗੱਲ ਪੈਸਿਆਂ ਦੀ ਨਹੀਂ, ਸਾਡੀ ਬੇਟੀ ਨੇ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ ਹੈ। ਉਹ ਲੋਕ ਹੈਰਾਨ ਰਹਿ ਗਏ ਅਤੇ ਫਿਰ ਗੱਲ ਬਦਲਣ ਲੱਗੇ, ਪਰ ਬਾਅਦ ਵਿੱਚ ਬਦਤਮੀਜ਼ੀ ਤੇ ਉਤਰ ਆਏ। ਕਹਿਣ ਲੱਗੇ, ਤੁਹਾਡੀ ਬੇਟੀ ਕੌਣ ਹੁੰਦੀ ਹੈ ਇਨਕਾਰ ਕਰਨ ਵਾਲੀ? ਲੱਗਦਾ ਹੈ ਉਸ ਨੂੰ ਕੋਈ ਹੋਰ ਮਿਲ ਗਿਆ ਹੈ। ਮੇਰੇ ਪਿਤਾ ਜੀ ਨੇ ਉਹਨਾਂ ਨਾਲ ਬਹਿਸ ਨਹੀਂ ਕੀਤੀ, ਬਸ ਇੰਨਾ ਕਿਹਾ, ਜਿਵੇਂ ਦੇ ਲੋਕ ਹੁੰਦੇ ਹਨ ਉਹੀ ਉਹਨਾਂ ਦੀ ਸੋਚ ਹੁੰਦੀ ਹੈ। ਅਲਵਿਦਾ, ਹੁਣ ਤੁਸੀਂ ਲੋਕ ਜਾ ਸਕਦੇ ਹੋ। ਉਹ ਲੋਕ ਉੱਥੋਂ ਚਲੇ ਗਏ ਅਤੇ ਆਪਣਾ ਅਸਲੀ ਚਿਹਰਾ ਦਿਖਾ ਗਏ। ਉਹਨਾਂ ਨੇ ਸਾਨੂੰ ਬਹੁਤ ਕੁਝ ਸੁਣਾਇਆ, ਪਰ ਅਸੀਂ ਸਭ ਕੁਝ ਸਹਿ ਲਿਆ। ਮੇਰੀਆਂ ਅੱਖਾਂ ਵਿੱਚ ਹੰਝੂ ਸਨ। ਇਹ ਹੰਝੂ ਨਾ ਤਾਂ ਪਛਤਾਵੇ ਦੇ ਸਨ, ਅਤੇ ਨਾ ਹੀ ਦੁੱਖ ਦੇ। ਇਹ ਰਾਹਤ ਦੇ ਹੰਝੂ ਸਨ, ਕਿਉਂਕਿ ਮੇਰੇ ਸਿਰ ਤੋਂ ਇੱਕ ਬਹੁਤ ਵੱਡੀ ਮੁਸੀਬਤ ਟਲ ਗਈ ਸੀ। ਈਸ਼ਵਰ ਨੇ ਮੈਨੂੰ ਡਿੱਗਣ ਤੋਂ ਪਹਿਲਾਂ ਹੀ ਸੰਭਾਲ ਲਿਆ ਸੀ ਅਤੇ ਮੇਰੇ ਸਾਹਮਣੇ ਤੋਂ ਇੱਕ ਬਹੁਤ ਵੱਡੀ ਠੋਕਰ ਹਟਾ ਦਿੱਤੀ ਸੀ। ਮੈਂ ਉਸ ਵਿਅਕਤੀ ਨਾਲ ਵੀ ਮਿਲਣ ਗਈ। ਉਸ ਦਾ ਨਾਮ ਅਮਨ ਚੌਹਾਨ ਸੀ। ਉਹ ਵਾਸਤਵਿਕ ਵਿੱਚ ਬਹੁਤ ਅਮੀਰ ਵਿਅਕਤੀ ਸੀ। ਮੈਂ ਉਸ ਦਾ ਧੰਨਵਾਦ ਕੀਤਾ ਅਤੇ ਉਸ ਨੂੰ ਸਭ ਕੁਝ ਦੱਸਿਆ ਤਾਂ ਉਸ ਨੇ ਕਿਹਾ, ਬੇਟੀ, ਤੂੰ ਬਿਲਕੁਲ ਸਹੀ ਨਿਰਣੈ ਲੈਤਾ ਹੈ। ਜੇ ਮੇਰਾ ਕੋਈ ਪੁੱਤਰ ਹੁੰਦਾ ਤਾਂ ਮੈਂ ਤੈਨੂੰ ਆਪਣੀ ਨੂੰਹ ਬਣਾ ਲੈਂਦਾ। ਅੱਜ ਤੋਂ ਤੂੰ ਮੇਰੀ ਬੇਟੀ ਹੈ। ਮੈਂ ਆਪਣੀ ਕਮਾਈ ਨਾਲ ਆਪਣੀਆਂ ਭੈਣਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ। ਕਿਸੇ ਦੇ ਕੋਲ ਰਹਿਣ ਦਾ ਘਰ ਨਹੀਂ ਸੀ, ਕਿਸੇ ਨੂੰ ਗੱਡੀ ਦੀ ਜ਼ਰੂਰਤ ਸੀ, ਕਿਸੇ ਨੇ ਚਿਕਿਤਸਾ ਜਾਂ ਆਪਰੇਸ਼ਨ ਕਰਵਾਉਣਾ ਸੀ, ਕਿਸੇ ਦੇ ਪਤੀ ਦੇ ਵਪਾਰ ਵਿੱਚ ਪਰੇਸ਼ਾਨੀ ਸੀ। ਮੈਂ ਸਭ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਅਤੇ ਆਪਣਾ ਘਰ ਵੀ ਬਣਾਇਆ। ਮੇਰੇ ਮਾਤਾ-ਪਿਤਾ ਦੇ ਮਨ ਤੋਂ ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ। ਅਸੀਂ ਲੋਕ ਤੀਰਥ ਯਾਤਰਾ ਤੇ ਗਏ। ਪੂਰਾ ਪਰਿਵਾਰ ਨਾਲ ਸੀ, ਸਾਰੀਆਂ ਭੈਣਾਂ ਨਾਲ ਸਨ। ਅਸੀਂ ਸਭ ਬਹੁਤ ਖੁਸ਼ ਸੀ। ਇਸ ਤੋਂ ਬਾਅਦ ਮੈਨੂੰ ਇੱਕ ਅਜਿਹਾ ਵਿਅਕਤੀ ਮਿਲਿਆ ਜੋ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਕਿਉਂਕਿ ਉਹ ਮੈਨੂੰ ਪਸੰਦ ਕਰਦਾ ਸੀ। ਉਹ ਉਸੇ ਵਿਦਿਆਲਿਆ ਵਿੱਚ ਕੰਮ ਕਰਦਾ ਸੀ ਜਿੱਥੇ ਮੈਂ ਪੜ੍ਹਾਉਂਦੀ ਸੀ। ਮੈਂ ਕਦੇ ਉਸ 'ਤੇ ਧਿਆਨ ਹੀ ਨਹੀਂ ਦਿੱਤਾ ਅਤੇ ਉਸ ਨੇ ਵੀ ਕਦੇ ਆਪਣੇ ਮਨ ਦੀ ਗੱਲ ਨਹੀਂ ਕਹੀ ਸੀ। ਫਿਰ ਸਾਡਾ ਵਿਆਹ ਹੋ ਗਿਆ ਅਤੇ ਹੁਣ ਅਸੀਂ ਦੋਨੇ ਸੁਖੀ ਜੀਵਨ ਬਿਤਾ ਰਹੇ ਹਾਂ। ਆਪਣੇ ਪੈਸਿਆਂ ਨਾਲ ਅਸੀਂ ਵਪਾਰ ਸ਼ੁਰੂ ਕੀਤਾ। ਈਸ਼ਵਰ ਦੀ ਕਿਰਪਾ ਨਾਲ ਸਾਡੇ ਕੋਲ ਸਭ ਕੁਝ ਹੈ। ਸੱਚ ਹੀ ਕਹਿੰਦੇ ਹਨ ਕਿ ਕਰ ਭਲਾ ਸੋ ਹੋ ਭਲਾ। ਤਾਂ ਇਸ ਕਹਾਣੀ ਦਾ ਨੈਤਿਕ ਸੰਕੇਤ ਇਹ ਹੈ ਕਿ ਸੱਚਾਈ, ਆਤਮ ਸਨਮਾਨ ਅਤੇ ਨੇਕ ਦਿਲ ਨਾਲ ਕੀਤਾ ਗਿਆ ਹਰ ਕੰਮ ਅਤੇ ਸੁੱਖ ਅਤੇ ਸਫਲਤਾ ਜ਼ਰੂਰ ਮਿਲਦੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਸੀ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰਕੇ ਇਸ ਨੂੰ ਆਲ ਤੇ ਸੈੱਟ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੀ ਸੂਚਨਾ ਤੁਰੰਤ ਮਿਲ ਸਕੇ। ਧੰਨਵਾਦ।